ਗੁਰੂ ਨਾਨਕ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਬੁੱਢਾ ਦਰਿਆ ਲੁਧਿਆਣਾ, ਇਸ ਦੀ ਸਫਾਈ ਦੇ ਕਾਰਜ ਲਗਾਤਾਰ ਚੱਲ ਰਹੇ ਨੇ। ਮਸ਼ੀਨਾਂ ਦੀ ਮਦਦ ਦੇ ਨਾਲ ਦਹਾਕਿਆਂ ਦੀ ਡਿੱਗੀ ਹੋਈ ਗਾਰ, ਗੰਦਗੀ, ਗੋਹਾ ਇਸ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਦੋਵੇਂ ਪਾਸੇ ਰਸਤੇ ਬਣਾਏ ਜਾ ਰਹੇ ਨੇ ਤੇ ਜੋ ਇਸ ਵਿੱਚ ਗੰਦੇ ਪਾਣੀ ਪੈ ਰਹੇ ਨੇ, ਉਸ ਨੂੰ ਬੰਦ ਕਰਾਉਣ ਲਈ ਯਤਨ ਲਗਾਤਾਰ ਚੱਲ ਰਹੇ ਨੇ। ਅੱਠ ਪਿੰਡਾਂ, ਚਾਰ ਕਲੋਨੀਆਂ ਤੇ ਸ਼ਹਿਰ ਦਾ 100 MLD ਦੇ ਕਰੀਬ ਪਾਣੀ ਇਸ ਵਿੱਚ ਗੰਦਾ ਪੈਣੋਂ ਬੰਦ ਹੋਇਆ ਹੈ। ਉਸ ਦਾ ਪ੍ਰਬੰਧ ਹੋ ਕੇ ਉਹ ਪਾਣੀ ਟਰੀਟ ਹੋਣ ਲੱਗੇ ਨੇ। ਇਸੇ ਤਰ੍ਹਾਂ 80 ਦੇ ਕਰੀਬ ਪਸ਼ੂ ਡਾਇਰੀਆਂ ਦਾ ਗੰਦਾ ਪਾਣੀ, ਗੋਹਾ, ਮਲ ਮੂਤਰ ਪੈਣੋਂ ਬੰਦ ਹੋਇਆ ਹੈ। ਰਹਿੰਦੀਆਂ ਡਾਇਰੀਆਂ ਦੇ ਪੈ ਰਹੇ ਗੋਹੇ, ਮਲ ਮੂਤਰ ਨੂੰ ਬੰਦ ਕਰਾਉਣ ਲਈ ਯਤਨ ਜਾਰੀ ਨੇ। ਇਸੇ ਤਰ੍ਹਾਂ ਇੰਡਸਟਰੀ ਦਾ, ਡਾਈਂਗਾਂ ਦਾ ਹੋਰ ਜੋ ਗੰਦੇ ਪਾਣੀ ਪੈ ਰਹੇ ਨੇ, ਉਸ ਨੂੰ ਰੋਕਣ ਵਾਸਤੇ ਵੀ ਲਗਾਤਾਰ ਪੰਜਾਬ ਪ੍ਰਦੂਸ਼ਣ ਕੰਟਰੋਲ ਵਿਭਾਗ ਅਤੇ ਪ੍ਰਸ਼ਾਸਨ ਦੇ ਸਹਿਯੋਗ ਨਾਲ ਉਹਨਾਂ ਨੂੰ ਲਗਾਤਾਰ ਦਿਸ਼ਾ ਨਿਰਦੇਸ਼ ਦਿੱਤੇ ਜਾ ਰਹੇ ਨੇ ਕਿ ਉਹ ਆਪਣੀ ਨਿਗਰਾਨੀ, ਚੈਕਿੰਗ ਲਗਾਤਾਰ ਕਰਦੇ ਰਹਿਣ ਤਾਂ ਕਿ ਬੁੱਢੇ ਦਰਿਆ ਵਿੱਚ ਕੋਈ ਵੀ ਗੰਦਾ ਪਾਣੀ ਨਾ ਪਵੇ, ਕਿਉਂਕਿ ਇਸ ਪਾਣੀ ਨੂੰ ਅੱਗੇ ਮਾਲਵੇ ਤੇ ਰਾਜਸਥਾਨ ਦੇ ਲੋਕ ਪੀਂਦੇ ਨੇ। ਇਹ ਬੜੀ ਤਰਾਸਦੀ ਹੈ ਕਿ ਇਹ ਸਤਲੁਜ ਰਾਹੀਂ, ਨਹਿਰਾਂ ਰਾਹੀਂ ਇਹ ਬੁੱਢੇ ਦਰਿਆ ਦਾ ਗੰਦਮੰਦ ਇਹ ਸਾਰਾ ਲੋਕ ਸਿੱਧੇ ਤੌਰ ਤੇ ਪੀ ਰਹੇ ਆ। ਸੋ ਸੇਵਾ ਦੇ ਕਾਰਜ ਚੱਲ ਰਹੇ ਨੇ। ਜਿੰਨਾ ਕਾਰਜ ਹੋਇਆ ਹੈ, ਉਹਦੇ ਬੜੇ ਹਾਂ ਪੱਖੀ ਨਤੀਜੇ ਸਾਹਮਣੇ ਆਏ ਨੇ। ਜਿੱਥੋਂ ਤੱਕ ਸਫਾਈ ਹੋ ਚੁੱਕੀ ਹੈ, ਕੇਂਦਰੀ ਜੇਲ੍ਹ ਲੁਧਿਆਣਾ ਤੱਕ, ਉੱਥੇ ਤੱਕ ਪਾਣੀ ਦੀ ਗੁਣਵੱਤਾ ਵਿੱਚ ਬਹੁਤ ਸੁਧਾਰ ਆ ਚੁੱਕਾ ਹੈ। ਪਾਣੀ ਦਾ TDS ਉੱਥੇ 125-30 ਦੇ ਕਰੀਬ ਹੈ। ਲਗਾਤਾਰ ਕਾਰਜ ਚੱਲ ਰਹੇ ਨੇ। ਆਪ ਸਮੂਹ ਗੁਰਸੰਗਤ ਦੇ ਸਹਿਯੋਗ ਦੀ ਲੋੜ ਹੈ। ਤਨ ਮਨ ਧਨ ਨਾਲ ਇਹਨਾਂ ਕਾਰਜਾਂ ਵਿੱਚ ਸਹਿਯੋਗ ਕਰੋ ਤਾਂ ਕਿ ਇਹ ਮਾਨਵਤਾ ਦੇ ਭਲੇ ਦਾ ਕਾਰਜ ਜਲਦ ਤੋਂ ਜਲਦ ਨੇਪਰੇ ਚੜ੍ਹ ਸਕੇ। ਧੰਨਵਾਦ।